ਇਹ ਇਹ ਸਾਰੇ ਵਰਤਾਰੇ ਦਾ ਗਵਾਹ ਸਾਡੇ ਨਾਲ ਧਰਮਪ੍ਰੀਤ ਵੀ ਹੈ ਜੀ। ਦੇਖੋ, ਕੁਦਰਤ ਤੋਂ ਹੀ ਰੱਬ ਨੇ, ਵਾਹਿਗੁਰੂ ਨੇ ਇਹਨੂੰ ਵੀਰ ਨੂੰ ਸਾਡੇ ਕੋਲੇ ਭੇਜਿਆ ਹੋਇਆ ਤੇ ਹੁਣ ਇਹ ਬਿਲਕੁਲ ਠੀਕ ਵੀ ਹੋ ਗਿਆ, ਸਾਡੇ ਨਾਲ ਹੀ ਘੁੰਮਦਾ ਫਿਰਦਾ ਦੇਖਦਾ। ਮੰਨ ਲਓ ਨੱਬੇ ਪਰਸੈਂਟ ਇਹ ਵੀਰਾ ਹੁਣ ਠੀਕ ਆ, ਦਸ ਪਰਸੈਂਟ ਕਿਤੇ ਨਾ ਕਿਤੇ ਜਿਹੜੀ ਕਮੀ ਹੈ ਨਾ, ਉਹ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ ਜਲਦੀ ਪੂਰੀ ਕਰ ਦੇਣੀ ਆ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਵਿੱਚ ਜਿਹੜੀ ਲਿਫਟ ਲੱਗੀ ਆ ਇਸ ਬਿਲਡਿੰਗ ਦੇ ਵਿੱਚ, ਉੱਪਰ ਥੱਲੇ ਜਾਣ ਲਈ ਬਾਪੂ ਬਜ਼ੁਰਗਾਂ ਨੂੰ, ਅਪਾਹਜ ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਸੀ ਤੇ ਆਹ ਲਿਫਟ ਤੁਹਾਡੇ ਸਾਹਮਣੇ ਆ, ਜਿਵੇਂ ਤੁਸੀਂ ਦੇਖਦੇ ਹੋ ਇਹ ਲੱਗੀ ਹੈ। ਤੇ ਇਹ ਕੌਨ ਕੰਪਨੀ ਦੀ ਲਿਫਟ ਆ, ਵੀਹ ਪੈਸੇਂਜਰ ਜਾ ਸਕਦੇ ਆ ਤੇ ਤੇਰਾਂ ਸੌ ਸੱਠ ਕੇਜੀ ਤੱਕ ਦੀ ਇਹਦੀ ਜਿਹੜੀ ਕਪੈਸਿਟੀ ਆ। ਡਿਊਟੀ ਲਾਈ ਹੈ ਜੀ। ਇਹ ਲਿਫਟ ਦੇ ਵਿੱਚ ਹੁਣ ਸਟ੍ਰੈਚਰ ਉੱਪਰ ਲੈ ਕੇ ਜਾਣੀ ਆ, ਪੂਰਾ ਬੈੱਡ ਲੈ ਕੇ ਜਾਣਾ ਵੱਡਾ ਪੇਸ਼ੈਂਟ ਵਾਲਾ, ਤੇ ਜਾਂ ਕੋਈ ਹੋਰ ਸਮਾਨ। ਹੁਣ ਜਿਵੇਂ ਪ੍ਰਸ਼ਾਦਾ ਛਕਾਉਂਦੇ ਆ ਉੱਪਰ, ਇੱਕ ਫਲੋਰ ਦੇ ਉੱਪਰ ਕਰੀਬ ਪੌਣੇ ਦੋ ਸੌ ਮੈਂਬਰ ਹੈਗੇ ਆ ਜਿਹੜੇ ਰਹਿੰਦੇ ਆ, ਤੇ ਉਹਨਾਂ ਲਈ ਹਰ ਰੋਜ਼ ਸਵੇਰ ਦੇ ਟਾਈਮ ਤੇ ਸ਼ਾਮ ਦੇ ਟਾਈਮ ਪ੍ਰਸ਼ਾਦਾ ਪਾਣੀ, ਚਾਹ ਪਾਣੀ ਦਾ ਲੰਗਰ, ਸਾਰਾ ਸਮਾਨ, ਲੀੜੇ ਕੱਪੜੇ ਉੱਪਰ ਲੈ ਕੇ ਜਾਣੇ ਪੈਂਦੇ ਆ, ਤਾਂ ਉਹ ਪੌੜੀਆਂ ਰਾਹੀਂ ਬੜੀ ਦਿੱਕਤ ਆਉਂਦੀ ਸੀ। ਹੁਣ ਜਿਹੜੇ ਬਜ਼ੁਰਗ ਵੀਲ ਚੇਅਰਾਂ ਤੇ ਆ ਜਾਂ ਮੰਜਿਆਂ ਦੇ ਉੱਪਰ ਆ, ਉਹਨਾਂ ਨੂੰ ਅਸੀਂ ਥੱਲੇ ਹੀ ਹਜੇ ਸ਼ੈੱਡ ਦੇ ਵਿੱਚ ਹੀ ਰੱਖਿਆ ਹੋਇਆ ਸੀ, ਕਿਉਂਕਿ ਉਹਨਾਂ ਦਾ ਉੱਪਰ ਥੱਲੇ ਜਾਣਾ ਲਿਫਟ ਤੋਂ ਬਿਨਾਂ ਬਹੁਤ ਮੁਸ਼ਕਲ ਸੀਗਾ। ਤੇ ਇਹ ਜਿਹੜੇ ਚਾਰ ਫਲੋਰ ਆ, ਇਹ ਕੰਪਲੀਟ ਆ ਜਿਹੜੇ ਇਹ ਸਾਡੇ ਪਰਿਵਾਰ ਦੇ ਮੈਂਬਰ ਇੱਥੇ ਰਹਿ ਰਹੇ ਆ। ਤੇ ਜਿਹੜਾ ਪੰਜਵਾਂ ਫਲੋਰ ਆ ਉੱਪਰ, ਉਹਦੇ ਵਿੱਚ ਅਸੀਂ ਅਲੱਗ-ਅਲੱਗ ਵਾਰਡ ਬਣਾਏ ਨੇ, ਅਲੱਗ-ਅਲੱਗ ਅਸੀਂ ਬੱਚਿਆਂ ਦੀ ਸਟੱਡੀ ਵਾਸਤੇ ਜਾਂ ਡਾਕਟਰਾਂ ਦੀ ਓ ਪੀ ਡੀ ਵਾਸਤੇ ਉੱਪਰ ਇੱਕ ਆਡੀਟੋਰੀਅਮ ਹਾਲ ਛੋਟਾ ਜਿਹਾ, ਜਿੱਥੇ ਅਸੀਂ ਸਾਰੇ ਪ੍ਰੋਗਰਾਮ ਕਰ ਸਕਦੇ ਹਾਂ ਬੈਠ ਕੇ ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ, ਉਹ ਬਣਾਇਆ ਵਾ। ਇਹ ਬਿਲਡਿੰਗ ਦੇ ਵਿੱਚ ਜਿਹੜਾ ਥੱਲੇ ਬੇਸਮੈਂਟ ਆ, ਜਿੱਥੇ ਆਪਾਂ ਖੜੇ ਆ, ਇਹਦੇ ਥੱਲੇ ਜਿਹੜਾ ਬੇਸਮੈਂਟ ਆ, ਉਹਦੇ ਵਿੱਚ ਸਾਡੀ ਸਾਰੀ ਸਟੋਰੇਜ ਆ, ਜਿਹਦੇ ਵਿੱਚ ਕੱਪੜੇ ਆ, ਜਿਹਦੇ ਵਿੱਚ ਰਾਸ਼ਨ ਆ, ਜਿਹਦੇ ਵਿੱਚ ਲੱਕੜ ਦਾ ਸਮਾਨ ਆ, ਸੈਂਟਰੀ ਦਾ ਸਮਾਨ ਆ, ਬਿਜਲੀ ਦਾ ਸਮਾਨ ਆ, ਜਿਹਦੇ ਵਿੱਚ ਬਿਸਤਰੇ ਆ, ਰਜਾਈਆਂ, ਗਦੈਲੇ, ਬੂਟ, ਚੱਪਲਾਂ, ਮਤਲਬ ਉਹ ਸਾਰਾ ਜਿੰਨਾ ਕਰੀਬ ਅੱਠ ਸਾਢੇ ਅੱਠ ਸੌ ਮੈਂਬਰਾਂ ਦੇ ਪਰਿਵਾਰ ਦੀਆਂ ਜ਼ਰੂਰਤਾਂ ਦਾ ਸਮਾਨ ਆ, ਉਹ ਆਲਮੋਸਟ ਸਾਰਾ ਅਸੀਂ ਥੱਲੇ ਬੇਸਮੈਂਟ ਦੇ ਵਿੱਚ ਰੱਖਿਆ ਹੋਇਆ ਵਾ। ਤੇ ਇਹ ਬਿਲਡਿੰਗ ਬਣ ਕੇ ਹਜੇ ਕੰਪਲੀਟ ਹੋ ਰਹੀ ਆ, ਕਰੀਬ ਪਚਾਨਵੇਂ ਪਰਸੈਂਟ ਕਹਿ ਸਕਦੇ ਆ ਕੰਮ ਹੋ ਗਿਆ, ਪੰਜ ਪਰਸੈਂਟ ਰਹਿੰਦਾ ਵਾ। ਪਰ ਹਜੇ ਜਿਹੜਾ ਫਸਟ ਫਰੰਟ ਦਾ ਵਾ ਸਾਰਾ ਕੰਮ, ਜਿਹਦੇ ਵਿੱਚ ਇਹਦੇ ਬੁੱਚ ਵਰਕ ਹੋਣਾ, ਟਾਈਲਾਂ ਲੱਗਣੀਆਂ ਮੂਹਰੇ, ਜਿਹਦੇ ਨਾਲ ਇਹਦਾ ਫੇਸ ਬਣਨਾ, ਉਹ ਤਾਂ ਹਜੇ ਸਾਰਾ ਹੀ ਰਹਿੰਦਾ। ਉਸ ਪਾਸੇ ਨੂੰ ਅਸੀਂ ਤੁਰੇ ਨਹੀਂ ਹਜੇ। ਪਰ ਬਾਕੀ ਕੰਮ ਆ ਜਿਹੜਾ ਰਿਹਾਇਸ਼ੀ ਸਿਸਟਮ ਦਾ, ਉਹ ਲਗਭਗ ਪਚਾਨਵੇਂ ਪਰਸੈਂਟ ਕੰਪਲੀਟ ਹੋ ਗਿਆ। ਇਹ ਕੰਮ ਨੂੰ ਨੇਪਰੇ ਚਾੜ੍ਹਦੇ ਚਾੜ੍ਹਦੇ ਸਾਡੀ ਇਹ ਬਿਲਡਿੰਗ ਆਲਮੋਸਟ ਫੁੱਲ ਹੋ ਗਈ ਹੈ। ਜਿਹੜੇ ਹੁਣ ਬਜ਼ੁਰਗ ਬਾਪੂ ਥੱਲੇ ਨੇ, ਅਲੱਗ ਹਾਲ 'ਚ ਨੇ, ਜਿਹੜੇ ਚੱਲ ਫਿਰ ਨਹੀਂ ਸਕਦੇ, ਜੇ ਉਹਨਾਂ ਨੂੰ ਵੀ ਅਸੀਂ ਉੱਪਰ ਲੈ ਕੇ ਆਵਾਂਗੇ ਤਾਂ ਕੋਈ ਸਪੇਸ ਨਹੀਂ ਬਚਣੀ ਇਸ ਬਿਲਡਿੰਗ ਦੇ ਵਿੱਚ, ਪੂਰੀ ਬਿਲਡਿੰਗ ਫੁੱਲ ਹੋ ਜਾਣੀ ਸਾਡੀ। ਤੇ ਹੁਣ ਅਸੀਂ ਬੀਬੀਆਂ ਤੇ ਭੈਣਾਂ ਵਾਸਤੇ ਇੱਕ ਬਿਲਡਿੰਗ ਹੋਰ ਬਣਾਉਣ ਲੱਗੇ ਹਾਂ, ਸਾਡੀਆਂ ਮਾਵਾਂ ਵਾਸਤੇ। ਸਾਨੂੰ ਤੁਹਾਡੇ ਸਾਥ ਦੀ, ਤੁਹਾਡੇ ਸਹਿਯੋਗ ਦੀ ਲੋੜ ਰਹੂਗੀ। ਸਾਨੂੰ ਸਮਾਨ ਹੀ ਚਾਹੀਦਾ, ਸੀਮੈਂਟ ਦੀ ਤੇ ਸਰੀਏ ਦੀ ਲੋੜ ਆ, ਰੇਤੇ ਦੀ ਤੇ ਬਜਰੀ ਦੀ ਲੋੜ ਆ। ਤੇ ਇਹ ਜ਼ਰੂਰ ਸਹਿਯੋਗ ਕਰਿਓ ਤੇ ਅਰਦਾਸ ਕਰਿਓ। ਅੱਜ ਤੋਂ ਬਾਅਦ ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਆ, ਚੱਲ ਫਿਰ ਸਕਦੇ ਆ, ਤੁਹਾਡੇ ਸਾਹਮਣੇ ਖੜੇ ਨੇ ਜਿਹੜੇ ਨਾ, ਇਹ ਸਾਰੇ ਉਹ ਮੈਂਬਰ ਜਿਹੜੇ ਤੰਦਰੁਸਤ ਨੇ, ਚੜ੍ਹਦੀ ਕਲਾ 'ਚ ਨੇ, ਆਪਣੇ ਪੈਰਾਂ ਤੇ ਚੱਲ ਸਕਦੇ ਨੇ। ਕਰੀਬ ਸਾਡੇ ਪਰਿਵਾਰ ਦੇ ਵਿੱਚ ਸਾਢੇ ਪੰਜ ਸੌ ਮੈਂਬਰ ਆ ਜਿਹੜਾ ਚੱਲ ਫਿਰ ਸਕਦਾ, ਪਰ ਸਾਡੇ ਕੋਲੇ ਕਰੀਬ ਸਵਾ ਦੋ ਸੌ ਦੇ ਆਸ-ਪਾਸ ਇੱਦਾਂ ਦੇ ਮੈਂਬਰ ਵੀ ਆ ਜਿਹੜੇ ਫਿਜ਼ੀਕਲੀ ਜਾਂ ਮੈਂਟਲੀ ਡਿਸੇਬਲ ਨੇ ਹੰਡਰਡ ਪਰਸੈਂਟ, ਜਿਨ੍ਹਾਂ ਨੂੰ ਵੀਲ ਚੇਅਰਾਂ ਤੇ ਜਾਂ ਕਈਆਂ ਨੂੰ ਤਾਂ ਸਟ੍ਰੈਚਰਾਂ ਤੇ ਹੀ ਇੱਧਰੋਂ ਉੱਧਰ ਕਰਨਾ ਪੈਂਦਾ ਤੇ ਹਰ ਰੋਜ਼ ਹਸਪੀਟਲਾਂ 'ਚ ਜਾਣਾ, ਚੈੱਕਅਪ ਹੋਣੇ ਆ, ਹਰ ਰੋਜ਼ ਫਿਜ਼ੀਓਥੈਰੇਪੀ ਲਈ ਉੱਪਰ ਥੱਲੇ ਜਾਣਾ, ਤਾਂ ਉਹ ਸਾਰੇ ਕਾਰਜ ਜਿਹੜੇ ਸਾਨੂੰ ਬੜੇ ਮੁਸ਼ਕਲ ਹੁੰਦੇ ਸੀ, ਬਿਨਾਂ ਲਿਫਟ ਤੋਂ ਪੌੜੀਆਂ ਤੋਂ ਦੀ ਚੱਕ ਕੇ ਥੱਲੇ ਲੈ ਕੇ ਆਉਣਾ, ਉੱਪਰ ਲੈ ਕੇ ਜਾਣਾ। ਤੇ ਬਹੁਤ ਬਹੁਤ ਧੰਨਵਾਦ ਆ ਉਹ ਭੈਣ ਭਰਾ ਜਿਹੜੇ ਸਾਨੂੰ ਸਪੋਰਟ ਕਰਦੇ ਨੇ, ਜਿਹੜੇ ਸਾਡੇ ਨਾਲ ਐਜ ਏ ਸੇਵਾਦਾਰ ਰਜਿਸਟਰਡ ਨੇ, ਕਿਉਂਕਿ ਇਹ ਸਾਰੇ ਪੈਸੇ ਆ ਜਿਹੜੇ, ਕਿੰਨੇ ਦੀ ਪਈ ਹੈ ਲਿਫਟ ਆਪਾਂ ਨੂੰ ਕਾਕਾ ਜੀ? ਤੀਹ ਕੁ ਲੱਖ ਰੁਪਏ ਦੇ ਵਿੱਚ ਇਹ ਲਗਭਗ ਲਿਫਟ ਪਈ ਹੈ ਜੀ ਸਾਨੂੰ। ਤੇ ਇਹ ਸਾਰੇ ਪੈਸੇ ਚੈੱਕ ਥਾਈਂ, ਅਕਾਊਂਟ ਰਾਹੀਂ ਦਿੱਤੇ ਗਏ ਨੇ। ਤੇ ਕਿਉਂਕਿ ਇਹ ਉਹ ਮੈਂਬਰ ਜਿਹੜੇ ਰਜਿਸਟਰਡ ਸੇਵਾਦਾਰ ਨੇ ਸਾਡੇ ਭੈਣ ਭਰਾ, ਉਹਨਾਂ ਵੱਲੋਂ ਭੇਜੀ ਗਈ ਸੇਵਾ ਦੇ ਨਾਲ ਇਹ ਕੰਮ ਨੇਪਰੇ ਚੜਿਆ। ਖੁਸ਼ੀ ਦੀ ਗੱਲ ਆ, ਇਹ ਸਾਡੀਆਂ ਮਾਤਾਵਾਂ ਤੇ ਭੈਣਾਂ ਦਾ ਫਲੋਰ ਆ ਇੱਥੋਂ। ਤੇ ਇੱਥੇ ਤੱਕ ਹੁਣ ਜਿਵੇਂ ਮੰਨ ਲਓ ਇੱਕ ਦੇਗਾ ਦਾਲ ਦਾ ਭਰ ਕੇ ਜਾਂ ਸਬਜ਼ੀ ਦਾ ਭਰ ਕੇ ਆਉਂਦਾ ਉੱਪਰ, ਤੇ ਉਹ ਦੇਗਾ ਤੁਸੀਂ ਦੇਖੋ ਪੌੜੀਆਂ ਥਾਈਂ ਦੀ ਅਸੀਂ ਕਿਵੇਂ ਚੱਕ ਕੇ ਸਾਡੇ ਸੇਵਾਦਾਰ ਪਹੁੰਚਾਉਂਦੇ ਸੀਗੇ, ਜਾਂ ਕਈ ਕਈ ਬਾਲਟੀਆਂ ਭਰ ਕੇ ਲਿਆਉਣੀਆਂ ਪੈਂਦੀਆਂ ਸੀਗੀਆਂ। ਹੁਣ ਉੱਪਰ ਕਰੀਬ ਸਾਢੇ ਛੇ ਸੌ ਸੱਤ ਸੌ ਬੰਦੇ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਤਾਂ ਹੁਣ ਸਾਢੇ ਛੇ ਜਿਹੜੀ ਤਸਵੀਰ ਲੱਗੀ ਹੋਈ ਆ ਤੁਸੀਂ ਦੇਖੀ ਆ ਕਿੰਨੀ ਸੋਹਣੀ ਆ। ਤੇ ਸਾਡੇ ਬਾਪੂ ਬਜ਼ੁਰਗਾਂ ਦਾ ਆਹ ਜਿਹੜਾ ਉੱਪਰਲਾ ਲਾਸਟ ਵਾਲਾ ਫਲੋਰ ਆ, ਹੁਣ ਇਹਦੀਆਂ ਤਿਆਰੀਆਂ ਜਿਹੜੀਆਂ ਹੁਣ ਚੱਲੀ ਜਾਂਦੀਆਂ, ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਇਹ ਛੋਟਾ ਜਿਹਾ ਆਡੀਟੋਰੀਅਮ ਆ ਸਾਡਾ। ਇੱਥੇ ਜਿਵੇਂ ਕੋਈ ਫੰਕਸ਼ਨ ਹੋਇਆ ਕਰੂ, ਕੋਈ ਪ੍ਰੋਗਰਾਮ ਹੋਇਆ ਕਰੂਗਾ, ਇੱਥੇ ਹਾਲ ਦੇ ਵਿੱਚ ਹੋਇਆ ਕਰੂਗਾ। ਇੱਥੇ ਹੁਣ ਇੰਨੇ ਬੱਚੇ ਨੇ, ਇੰਨੇ ਬਾਪੂ ਬਜ਼ੁਰਗ ਨੇ, ਐਕਟੀਵਿਟੀ ਕਰਨੀ ਹੈ। ਹੁਣ ਜਿਵੇਂ ਰੋਜ਼ ਐਕਟੀਵਿਟੀਜ਼ ਕਰਾਉਂਦੇ ਨੇ ਹਨਾ ਬੱਚਿਆਂ ਦੀਆਂ, ਬਾਪੂ ਬਜ਼ੁਰਗਾਂ ਦੀਆਂ ਐਕਸਰਸਾਈਜ਼ਾਂ ਕਰਾਉਂਦੇ ਨੇ, ਉਹ ਫਿਰ ਇੱਥੇ ਹਾਲ ਦੇ ਵਿੱਚ ਸਾਰੇ ਹੋ ਜਾ ਕਰਨਗੀਆਂ। ਤੇ ਉਧਰਲੇ ਪਾਸੇ ਜਿਵੇਂ ਜਿਹੜੇ ਓ ਪੀ ਡੀ ਵਗੈਰਾ ਡਾਕਟਰਾਂ ਦੀ ਜਾਂ ਸਟਾਫ ਵਾਸਤੇ, ਜਿਵੇਂ ਫਿਜ਼ੀਓਥੈਰੇਪੀ ਸਟਾਫ ਆ, ਆਈ ਡਿਪਾਰਟਮੈਂਟ ਆ, ਤੇ ਜਿਵੇਂ ਡੈਂਟਿਸਟ ਡਿਪਾਰਟਮੈਂਟ ਆ, ਡੈਂਟਲ ਡਿਪਾਰਟਮੈਂਟ, ਤੇ ਉਹਨਾਂ ਸਾਰਿਆਂ ਵਾਸਤੇ ਇਹ ਅਲੱਗ-ਅਲੱਗ ਛੋਟੇ-ਛੋਟੇ ਅਸੀਂ ਕੈਬਨ ਬਣਾਏ ਨੇ, ਤੇ ਤਾਂ ਜੋ ਸਾਰਿਆਂ ਨੂੰ ਇੱਥੇ ਪ੍ਰੋਪਰ ਵੇ ਨਾਲ ਚੈੱਕਅਪ ਕੀਤਾ ਜਾਵੇ, ਸਾਰਿਆਂ ਦੇ ਟੈਸਟ ਕੀਤੇ ਜਾਣ। ਤੇ ਇਹ ਇਹ ਸਾਰੇ ਵਰਤਾਰੇ ਦਾ ਗਵਾਹ ਸਾਡੇ ਨਾਲ ਧਰਮਪ੍ਰੀਤ ਵੀ ਹੈ ਜੀ। ਦੇਖੋ, ਕੁਦਰਤੋਂ ਹੀ ਰੱਬ ਨੇ, ਵਾਹਿਗੁਰੂ ਨੇ ਇਹਨੂੰ ਵੀਰ ਨੂੰ ਸਾਡੇ ਕੋਲੇ ਭੇਜਿਆ ਹੋਇਆ, ਤੇ ਹੁਣ ਇਹ ਬਿਲਕੁਲ ਠੀਕ ਵੀ ਹੋ ਗਿਆ, ਸਾਡੇ ਨਾਲ ਹੀ ਘੁੰਮਦਾ ਫਿਰਦਾ ਦੇਖਦਾ। ਮੰਨ ਲਓ ਨੱਬੇ ਪਰਸੈਂਟ ਇਹ ਵੀਰਾ ਹੁਣ ਠੀਕ ਆ, ਦਸ ਪਰਸੈਂਟ ਕਿਤੇ ਨਾ ਕਿਤੇ ਜਿਹੜੀ ਕਮੀ ਹੈ ਨਾ, ਉਹ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ ਜਲਦੀ ਪੂਰੀ ਕਰ ਦੇਣੀ ਆ। ਅੱਜ ਸਾਡੇ ਵਾਸਤੇ ਇਹ ਸੱਚੀਓ ਹੀ ਇੱਕ ਖੁਸ਼ੀ ਦਾ ਦਿਨ ਆ, ਜਿਹੜੀ ਖੁਸ਼ੀ ਸਾਨੂੰ ਕਹਿੰਦੇ ਨੇ ਸਾਂਭੀ ਨਹੀਂ ਜਾਂਦੀ ਗੀ। ਆ ਦੇਖੋ, ਅਸੀਂ ਚੌਥੀ ਮੰਜ਼ਿਲ ਤੇ ਖੜੇ ਆ, ਥੱਲੇ ਸੁਪਨਿਆਂ ਦੇ ਘਰ ਦੀਆਂ ਇਹ ਤਸਵੀਰਾਂ ਨੇ। ਜਿਹੜੇ ਸਾਹਮਣੇ ਤੁਸੀਂ ਦੇਖਦੇ ਹੋ ਲੱਗੀ ਹੋਈ ਨੀਲੇ ਰੰਗ ਦੇ ਸ਼ੈੱਡ ਬਣੇ ਹੋਏ ਆ ਜਿਹੜੇ, ਜਿੱਥੇ ਕਿਸੇ ਟਾਈਮ ਅਸੀਂ ਇਹਨਾਂ ਆ ਸਭ ਤੋਂ ਪਹਿਲਾ ਸ਼ੈੱਡ, ਹੋਰ ਕਲੋਜ਼ ਕਰਦੇ ਆ ਸ਼ੈੱਡ ਤੇ, ਆ ਸਭ ਤੋਂ ਪਹਿਲਾ ਸ਼ੈੱਡ ਸੀ ਜਿਹੜਾ ਸੁਪਨਿਆਂ ਦੇ ਘਰ ਵਿੱਚ ਆ ਕੇ ਬਣਾਇਆ ਸੀਗਾ, ਤੇ ਇਸ ਸ਼ੈੱਡ ਤੋਂ ਸ਼ੁਰੂਆਤ ਹੋਈ ਸੀ। ਇੱਥੇ ਜਿੱਥੇ ਸਾਹਮਣੇ ਹਸਪੀਟਲ ਲਿਖਿਆ ਦਿਖਦਿਆਂ, ਇੱਥੇ ਵਾਸ਼ਰੂਮ ਬਣਾਇਆ ਸੀ ਸਭ ਤੋਂ ਪਹਿਲਾਂ, ਜਿੱਥੇ ਇੱਥੇ ਘਰ ਦਾ ਕਾਰਜ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਰਸੋਈ ਦਾ ਸ਼ੈੱਡ ਪੈ ਗਿਆ, ਫਿਰ ਉਸ ਤੋਂ ਬਾਅਦ ਦੂਜੇ ਪਾਸੇ ਸ਼ੈੱਡ ਪੈ ਗਿਆ। ਫਿਰ ਉਹ ਬੱਚਿਆਂ ਦੀਆਂ ਜ਼ਰੂਰਤਾਂ ਨੂੰ ਦੇਖ ਕੇ ਉਹ ਬੱਚਿਆਂ ਦੀ ਵਾਰਡ ਬਣਾ ਲਈ ਸੀ ਅਲੱਗ ਤੋਂ। ਥੱਲੇ ਉੱਪਰ ਕਮਰਾ ਮੇਰੇ ਕੋਲੇ ਸੀਗਾ, ਉੱਥੇ ਅਸੀਂ ਸੇਵਾਦਾਰ ਵਲੰਟੀਅਰ ਰਹਿੰਦੇ ਸੀ। ਫਿਰ ਕਰੋਨਾ ਦੇ ਟਾਈਮ 'ਚ ਅਸੀਂ ਇਹ ਹਸਪੀਟਲ ਦੀ ਛੋਟੀ ਜਿਹੀ ਇੱਕ ਬਿਲਡਿੰਗ ਬਣਾ ਲਈ ਸੀਗੀ। ਇੱਦਾਂ ਹੀ ਵੱਧਦੇ ਵੱਧਦੇ ਪਿਛਲੇ ਦਸ ਸਾਲਾਂ ਦੇ ਵਿੱਚ ਅਸੀਂ ਇੱਥੇ ਤੱਕਰ ਪਹੁੰਚ ਗਏ ਆ ਵੀ ਆ ਹੁਣ ਅਸੀਂ ਪੰਜਵੀਂ ਮੰਜ਼ਿਲ ਤੇ ਖੜੇ ਆ। ਲਿਫਟ ਮੁਤਾਬਕ ਇਹ ਚੌਥੀ ਆ, ਉੱਦਾਂ ਇਹ ਪੰਜਵੀਂ ਮੰਜ਼ਿਲ ਆ। ਤੇ ਇੱਥੇ ਕਰੀਬ ਅੱਠ ਸੌ ਮੈਂਬਰਾਂ ਦੇ ਰਹਿਣ ਦਾ ਇੰਤਜ਼ਾਮ ਹੋ ਗਿਆ। ਪਰ ਜਦੋਂ ਇਹ ਬਿਲਡਿੰਗ ਬਣਾਈ ਸੀ, ਨੀਂਹ ਪੱਥਰ ਰੱਖਿਆ ਸੀ, ਉਦੋਂ ਜਿਹੜੀ ਕਪੈਸਿਟੀ ਬਣਾਈ ਸੀ ਇਹਦੀ ਬਾਰਾਂ ਸੌ ਮੈਂਬਰਾਂ ਦੇ ਰਹਿਣ ਦੀ ਕਪੈਸਿਟੀ ਬਣੀ ਸੀਗੀ, ਜਿਹੜਾ ਆਰਕੀਟੈਕਟ ਨੇ ਸਿਸਟਮ ਬਣਾ ਕੇ ਦਿੱਤਾ ਸੀ। ਪਰ ਉਹਦੇ ਵਿੱਚ ਜਿਵੇਂ ਅਸੀਂ ਬਰਾਂਡੇ ਵੀ ਵਿੱਚ ਹੀ ਗਿਣ ਲਏ ਸੀਗੇ, ਹੁਣ ਬਰਾਂਡਿਆਂ 'ਚ ਤਾਂ ਬੈੱਡ ਲੱਗਣੇ ਨਹੀਂ ਸੀਗੇ। ਫਿਰ ਇਹਦੇ ਵਿੱਚ ਬਾਥਰੂਮਾਂ ਦੀ ਜਗ੍ਹਾ ਸੀ ਜਿਹੜੀ, ਇਹਦੇ ਵਿੱਚ ਜਿਹੜੀ ਸਟਾਫ ਦੇ, ਵਲੰਟੀਅਰ ਦੇ ਰਹਿਣ ਵਾਸਤੇ, ਡਾਕਟਰਾਂ ਦੇ ਬਹਿਣ ਵਾਸਤੇ ਛੋਟੇ ਛੋਟੇ ਕਲੀਨਿਕ ਹਰੇਕ ਫਲੋਰ ਤੇ, ਸਟੋਰ ਕੱਪੜੇ ਲੀੜੇ ਰੱਖਣ ਵਾਸਤੇ। ਤੇ ਉਹ ਸਾਰਾ ਕੁਝ ਜਦੋਂ ਹੁਣ ਅਸੀਂ ਕੱਢਿਆ ਤਾਂ ਹੁਣ ਇੱਥੇ ਅੱਠ ਸੌ, ਸਵਾ ਅੱਠ ਸੌ, ਸਾਢੇ ਅੱਠ ਸੌ ਬੰਦੇ ਨੂੰ ਰੱਖਿਆ ਜਾ ਸਕਦਾ ਇਸ ਬਿਲਡਿੰਗ ਦੇ ਵਿੱਚ। ਤੇ ਹਜੇ ਬਿਲਡਿੰਗ ਬਣ ਕੇ ਜਿਵੇਂ ਤੁਹਾਨੂੰ ਦੱਸਿਆ ਕੰਪਲੀਟ ਨਹੀਂ ਹੋਈਗੀ। ਹੁਣ ਸਾਰਾ ਇੱਥੇ ਹਜੇ ਫਰਸ਼ ਲੱਗਣ ਵਾਲਾ ਰਹਿੰਦਾ, ਹਜੇ ਆ ਦਰਵਾਜ਼ੇ ਬਾਰੀਆਂ ਲੱਗਣ ਵਾਲੀਆਂ ਰਹਿੰਦੀਆਂ, ਯਾਨੀ ਕਿ ਪੰਜ ਸੱਤ ਪਰਸੈਂਟ ਕੰਮ ਹਜੇ ਰਹਿੰਦਾ। ਤੇ ਪਰ ਇਹ ਸਾਰਾ ਕੁਝ ਕੰਮ ਨੇਪਰੇ ਚੜ੍ਹਨ ਤੋਂ ਪਹਿਲਾਂ ਹੀ, ਸਤਿ ਸ਼੍ਰੀ ਅਕਾਲ ਜੀ, ਜਿਵੇਂ ਹੁਣ ਡਾਕਟਰ ਡਾਕਟਰ ਲੱਗੀ ਜਾਂਦੇ ਆ ਕੂਲਰਾਂ ਦਾ ਹਨਾ, ਤੇ ਆਹ ਹਜੇ ਦਰਵਾਜ਼ੇ ਬਾਰੀਆਂ ਲੱਗਣੀਆਂ, ਜੋੜੀਆਂ ਪੱਲੇ ਲੱਗਣੇ ਆ ਸਾਰਿਆਂ ਦੇ। ਪਰਮਾਤਮਾ ਕਿਰਪਾ ਕਰੇ ਕੋਈ ਐਸਾ ਚਮਤਕਾਰ ਹੋਵੇ, ਕੋਈ ਐਸੀ ਲਹਿਰ ਚੱਲੇ ਵੀ ਲੋਕ ਆਪਣੀਆਂ ਜ਼ਿੰਮੇਵਾਰੀਆਂ, ਆਪਣੀਆਂ ਡਿਊਟੀਆਂ ਆਪ ਨਿਭਾਉਣ। ਸਾਨੂੰ ਕਲਯੁਗੀਆਂ ਨੂੰ ਐਵੇਂ ਹੀ ਸਮਾਜ ਸੇਵੀ ਕਹਿ ਕੇ ਐਵੇਂ ਹੀ ਐਡੇ ਵੱਡੇ ਅਹੁਦੇ ਨਾਲ ਨਾ ਨਿਵਾਜਣ। ਲੋੜ ਹੀ ਨਾ ਪਵੇ ਸਮਾਜ ਸੇਵੀਆਂ ਦੀ ਇਸ ਅੱਜ ਦੇ ਪੰਜਾਬ ਨੂੰ, ਕਿਉਂਕਿ ਜਦੋਂ ਸਾਡੇ ਵਰਗੇ ਲੋਕ ਸੱਚੀ, ਮੈਨੂੰ ਆਪਣੇ ਆਪ ਦੇ ਵਿੱਚ ਵੀ ਇੱਕ ਵੀ ਗੁਣ ਨਜ਼ਰ ਨਹੀਂ ਆਉਂਦਾ ਜਿਹੜਾ ਅਸੀਂ ਇਹ ਸੇਵਾ ਕਰ ਸਕੀਏ। ਪਰ ਪਤਾ ਨਹੀਂ ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਸਾਡੇ ਰਾਹੀਂ ਸ਼ਾਇਦ ਹੋਰਾਂ ਭੈਣਾਂ ਭਰਾਵਾਂ ਤੱਕ ਇਹ ਸੁਨੇਹਾ ਪਹੁੰਚਾਉਣਾ ਸੀ ਵੀ ਜੇ ਸਾਡੇ ਵਰਗੇ ਪਾਪੀ ਲੋਕ ਇਹ ਕੰਮ ਕਰ ਸਕਦੇ ਆ, ਕਲਯੁਗੀ ਕਰ ਸਕਦੇ ਆ, ਫਿਰ ਤੁਸੀਂ ਕਿਉਂ ਨਹੀਂ ਕਰ ਸਕਦੇ? ਹੁਣ ਬਾਪੂ ਹੁਣਾਂ ਨੂੰ ਲੈ ਕੇ ਲਿਫਟ ਦੇ ਵਿੱਚ ਅਸੀਂ ਥੱਲੇ ਜਾਂਦੇ ਆ। ਇਹ ਸਾਡਾ ਸੈਕਿੰਡ ਫਲੋਰ ਆ ਜੀ, ਜਿੱਥੇ ਸਾਡੇ ਬਾਪੂ ਬਜ਼ੁਰਗ ਸਾਰੇ ਜਿਹੜੇ ਰਹਿੰਦੇ ਨੇ। ਆ ਗੇਟ ਇੱਥੇ ਹੁਣ ਤੁਸੀਂ ਦੇਖੋ ਸ਼ਾਮ ਦੀ ਚਾਹ ਦੀਆਂ ਤਿਆਰੀਆਂ, ਭਾਂਡੇ ਟੀਂਡੇ ਧੋਣ ਦੀਆਂ ਥਰਮਸ ਧੋਤੀਆਂ ਜਾ ਰਹੀਆਂ ਵਾ। ਇੱਥੇ ਸ਼ਾਮ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ।
ਇੱਥੇ ਆ ਫਲੋਰ ਦੇ ਉੱਤੇ ਤੁਸੀਂ ਦੇਖੋ ਬੈੱਡ ਹੀ ਬੈੱਡ ਲੱਗੇ ਹੋਏ ਨੇ, ਨਾ ਇੰਟਰੈਕਸ਼ਨ ਹੋਣੀ ਦਿੱਕਤ ਆਊਗੀ। ਹੁਣ ਅਸੀਂ ਇੱਥੋਂ ਆ ਦੇਖੋ ਇਹ ਬੰਦ ਕੀਤਾ ਹੋਇਆ ਇੱਥੇ, ਕਿਉਂਕਿ ਬੀਬੀਆਂ ਤੇ ਭੈਣਾਂ ਰਹਿੰਦੀਆਂ ਸਾਡੀਆਂ। ਹੁਣ ਇਸ ਫਲੋਰ ਤੋਂ ਦੀ ਜੇ ਅਸੀਂ ਲੰਘਾਉਂਦੇ ਆ, ਆ ਖੋਲ ਦਿੰਨੇ ਆ, ਤਾਂ ਫਿਰ ਸਾਰੀਆਂ ਬੀਬੀਆਂ ਤੇ ਭੈਣਾਂ ਸਾਡੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਦਿੱਕਤ ਆਉਣੀ ਆ। ਦੇਖੋ ਇੱਥੋਂ ਦੀ ਤੁਸੀਂ ਦੇਖ ਸਕਦੇ ਹੋ ਆ ਸਾਰੀਆਂ ਬੀਬੀਆਂ ਤੇ ਭੈਣਾਂ ਦਾ ਇਧਰਲੇ ਪਾਸੇ ਰਿਹਾਇਸ਼ ਆ, ਇਹਨੂੰ ਅਸੀਂ ਬੰਦ ਕੀਤਾ ਹੋਇਆ। ਹੁਣ ਜੇ ਅਸੀਂ ਇੱਥੋਂ ਦੀ ਲਿਫਟ ਵਰਤਦੇ ਆ ਤਾਂ ਇੱਥੋਂ ਦੀ ਸਾਰਾ ਬਰਾਂਡਾ ਵਰਤਦੇ ਆ, ਉਧਰ ਬਾਪੂ ਹੁਣਾਂ ਵਾਲੇ ਪਾਸੇ ਜਾਣ ਲਈ, ਬਜ਼ੁਰਗਾਂ ਵਾਲੇ ਪਾਸੇ ਜਾਣ ਲਈ, ਫਿਰ ਇਹਨਾਂ ਦੀ ਪ੍ਰਾਈਵੇਸੀ ਖਤਮ ਹੋ ਜਾਣੀ ਆ। ਉੱਪਰਲੇ ਫਲੋਰ ਤੇ ਵੀ ਬੀਬੀਆਂ ਮੈਂ ਇਸ ਫਲੋਰ ਤੇ ਵੀ। ਤਾਂ ਇਸ ਕਰਕੇ ਹੁਣ ਅਸੀਂ ਆ ਬਾਹਰੋਂ ਬਾਹਰ ਇੱਕ ਜਿਹੜਾ ਰੈਂਪ ਬਣਾਉਣਾ ਸੀ, ਇੱਥੋਂ ਦੀ ਇੱਕ ਰੈਂਪ ਬਣਨਾ। ਹੁਣ ਉਹ ਵਿਹੜਾ ਮੂਹਰੇ ਆ ਜਿਹੜਾ, ਉਹ ਵੀ ਬੀਬੀਆਂ ਦਾ ਵਿਹੜਾ ਵਾ, ਭੈਣਾਂ ਦਾ ਵਿਹੜਾ। ਹੁਣ ਉੱਥੋਂ ਵਿਹੜੇ ਦੇ ਵਿੱਚ ਦੀ ਅਸੀਂ ਥੱਲੇ ਦੀ ਕੱਢ ਰਹੇ ਆ, ਉਹਦੇ ਉੱਤੇ ਥੋੜ੍ਹਾ ਜਿਹਾ ਅਸੀਂ ਲਾ ਕੇ ਲੋਹੇ ਦੇ ਚੈਨਲ ਜੇ ਵੀ ਉਹਨੂੰ ਬੰਦ ਕਰ ਦਾਂਗੇ ਤੇ ਗੁਰੂ ਘਰ ਦੇ ਪਰਲੇ ਪਾਸੇ ਦੀ ਇੱਕ ਜਗ੍ਹਾ ਬਣਾ ਦਾਂਗੇ। ਬਾਪੂ ਬਜ਼ੁਰਗ ਉਧਰੋਂ ਐ ਲੰਘ ਕੇ ਇੱਧਰ ਆ ਜਾ ਕਰਨਗੇ, ਨਾ ਤਾਂ ਭੈਣਾਂ ਨੂੰ ਕੋਈ ਦਿੱਕਤ ਆਊਗੀ, ਕਿਉਂਕਿ ਹਜੇ ਦੋ ਸਾਲ ਘੱਟੋ ਘੱਟ ਲੱਗ ਜਾਣੇ ਆ ਬੀਬੀਆਂ ਤੇ ਭੈਣਾਂ ਨੂੰ ਉਸ ਬਿਲਡਿੰਗ ਦੇ ਵਿੱਚ ਸ਼ਿਫਟ ਕਰਦੇ ਆ, ਤੇ ਦੋ ਸਾਲ ਸਾਨੂੰ ਬੜੀ ਦਿੱਕਤ ਆਉਣੀ ਆ ਵੀ ਇਸ ਲਿਫਟ ਨੂੰ ਵਰਤਣ ਵਿੱਚ। ਹੁਣ ਜੇ ਅਸੀਂ ਰੈਂਪ ਦੇ ਥਰੂ ਵੀ ਦਾਲਾਂ ਸਬਜ਼ੀਆਂ ਲੈ ਕੇ ਆਉਂਦੇ ਆ, ਸਾਰਾ ਕੁਝ ਲੈ ਕੇ ਆਉਂਦੇ ਆ, ਉਹਦੇ ਲਈ ਵੀ ਸਾਨੂੰ ਆਹ ਬੰਦ ਕੀਤਾ ਹੋਇਆ। ਜੇ ਇਹਨੂੰ ਖੋਲ੍ਹਦੇ ਆ ਮਤਲਬ ਤਾਂ ਫਿਰ ਉਧਰ ਇੰਟਰੈਕਸ਼ਨ ਆਉਣ ਜਾਣਾ ਵੱਧ ਜਾਣਾ, ਤੇ ਜੇ ਇਹਨੂੰ ਬੰਦ ਕਰਕੇ ਰੱਖਦੇ ਆ ਤਾਂ ਬੀਬੀਆਂ ਤੇ ਭੈਣਾਂ ਇਸ ਲਿਫਟ ਦੀ ਵਰਤੋਂ ਨਹੀਂ ਕਰ ਸਕਦੇ, ਇਹਦੀ ਜਿਹੜੀ ਸੁਵਿਧਾ ਦਾ ਫਾਇਦਾ ਬੀਬੀਆਂ ਤੇ ਭੈਣਾਂ ਨਹੀਂ ਲੈ ਸਕਦੀਆਂ, ਕਿਉਂਕਿ ਆਹ ਅਸੀਂ ਬੰਦ ਕੀਤਾ ਹੋਇਆ, ਲੌਕ ਕੀਤਾ ਹੋਇਆ ਇੱਧਰੋਂ ਵੀ, ਤਾਂ ਜੋ ਇੱਧਰੋਂ ਕੋਈ ਉੱਧਰ ਨਾ ਜਾਵੇ। ਇੱਦਾਂ ਹੀ ਅਗਲੇ ਫਲੋਰ ਤੇ ਕੀਤਾ ਹੋਇਆ। ਹੁਣ ਇੱਥੋਂ ਦੀ ਬਾਪੂ ਬਜ਼ੁਰਗ ਸਿੱਧਾ ਲਿਫਟ ਯੂਜ਼ ਕਰਨਗੇ, ਇੱਥੋਂ ਥੱਲੇ ਉੱਪਰ ਜਾਣਗੇ, ਤੇ ਇੱਥੋਂ ਦੀ ਜਿਹੜਾ ਲੰਘਣਾ ਬੀਬੀਆਂ ਦੇ ਵਿੱਚ ਦੀ ਅੱਗਾ, ਤੇ ਉਹਦੇ ਵਾਸਤੇ ਅਸੀਂ ਥੱਲੇ ਦੀ ਨੀਵਾਂ ਕੱਢ ਕੇ ਤੁਹਾਨੂੰ ਜਿਵੇਂ ਦੱਸਿਆ ਉਹ ਬਣਾ ਰਹੇ ਆ ਇੱਕ ਸੁਰੰਗ ਜੀ, ਵੀ ਬਾਪੂ ਉਹਦੇ ਵਿੱਚ ਦੀ ਥੱਲੇ ਦੀ ਲੰਘ ਜਾ ਕਰਨਗੇ।